ਬਰਫੀ ਨੂੰ ਪੈਣਾ ਵੇਖੀ ਰਸਗੁੱਲਾ ਚਟਨੀ ਲਾ ਲਾ ਕੇ।
ਕੜੀ ਚੌਲ ਤੂੰ ਵੀ ਖਾ ਕੇ ਆਇਆ
ਅੱਜ ਅੱਜ ਵਾਕਈ ਸਵਾਦ ਬਣੇ ਬਹੁਤ ਸੀ।
ਅਸੀਂ ਖਾ ਕੀ ਖਾਣ ਲੱਗੇ ਆਪਾਂ ਕੀ ਕਰਨ ਲੱਗੇ ਹੁਣ?
ਹੈ?
ਕੀ ਕਰਨ ਲੱਗੇ ਆ?
ਆਪਾਂ ਭਾਈ ਆਪਾਂ ਰੋਟੀ ਖਾਣ ਲੱਗਿਆ ਹੁਣ।
ਤੇ ਕੀ ਕਹਿੰਦੇ ਨੇ?
ਉਹ ਇਹਨਾਂ ਦੇ ਵੱਸ 'ਚ ਜਿਨ੍ਹਾਂ ਦੇ ਕਰਮਾਂ 'ਚ ਰੋਟੀ ਹੈ ਇਹਨਾਂ ਨੇ ਕਿੱਥੇ ਖਾਣੀ ਹੈ? ਇਹ ਸਵੇਰੇ ਲੰਗਰ ਖਾਣੇ ਚਟਨੀ ਖਾਣੀ ਇਹਨਾਂ ਨੇ ਸਮੋਸਿਆਂ ਨੂੰ ਲਾ- ਉਹਦੇ ਲਾ ਕੇ ਰਸਗੁੱਲਿਆਂ ਨੂੰ ਚਟਨੀ ਸੂਟਾਂ ਦੇ ਦਾਲ ਡੋਲਣੀ ਉੱਤੇ।
ਸ਼ਗਨ ਤੈਨੂੰ ਸੁਣਾਉਣ ਡਏ ਨਹੀਂ ਦਾਲ।
ਦਾਲ ਨਹੀਂ ਉਹ ਤੁਸੀਂ ਜਿਹੜੇ ਖਾਣਾ ਹੈ।
ਦਾਲ ਸਬਜ਼ੀ ਨੂੰ ਦਾਲ ਸ਼ਗਨ ਬਣਾ
ਹਮ।
ਐ
ਨਵੇਂ ਸੂਟਾਂ ਤੇ ਨਵੇਂ ਸੂਟਾਂ ਤੇ ਡੁੱਲਣੀਆਂ।
ਇੱਕੋ ਵਰਗੇ ਬਣੇ ਨੇ।
ਲੈਣ ਚ ਲਾ ਕੇ ਖਾਂਦੀਆਂ ਨੇ ਫਿਰ ਵੇਂਦੀਆਂ ਨੇ ਵੀ ਇੱਕ ਦੂਜੇ ਨੇ ਕਿੰਨਾ ਕੁ ਖਾ ਲਿਆ ਕਿ ਅਸੀਂ ਰਹਿ ਗਏ ਪਿੱਛੇ।
ਸਿਰ ਸੰਡੇ ਹੈ ਨਾ।
ਹੈ ਸੰਡੇ ਸੰਡੇ ਹੀ ਸੰਡੇ।
ਇਹ ਸਵੇਰੇ ਪਵਾ ਚੱਲੀ ਸ਼ਾਮ ਨੂੰ ਲੈ ਚੱਲੀ।
ਆਓ ਆਪਣਾ ਖਾ ਹੀ ਮੇਰਾ ਲੈ ਹੀ
ਆਹੋ ਭਾਜੀ ਕਹਿੰਦਾ ਵੀ ਗੁਰਦੁਆਰੇ ਦੇ ਕੋਲ ਹੀ ਘਰ ਲੈ ਲੈਣਾ ਮੈਂ।
ਬੀਬੀਆਂ ਕਹਿੰਦੀਆਂ ਸਾਨੂੰ ਬਾਸਨਾ ਲੰਗਰ ਦੀ ਆਵੇ ਸਤਸੰਗ ਨੇੜੇ ਆ ਗਿਆ।
ਆਹ ਦੇ ਵੀਡੀਓ ਬਣਾਈ ਆ ਤੁਹਾਡੀ।
ਆਓ ਸਵੇਰੇ ਪਾਏਗਾ।
ਹਾਂ।
ਚਲੋ ਸਾਨੂੰ ਤਾਂ ਖੁਸ਼ੀ ਹੈ ਭਰਾ ਦਾ ਸ਼ਗਨ ਲੱਗ ਗਿਆ ਸ਼ਗਨ ਦਾ।
ਰਵੀ।
ਆਖ ਇੱਕ ਗੱਲ ਹੋ ਰਹੀ ਨਾ ਇੱਕ ਦਿਨ ਤੇ ਇੱਕ ਦਿਨ
ਕਿਹੜਾ ਜੀ?
ਸ਼ਗਨ ਮੂੰਹ ਕਰੀਓ ਇੱਧਰ ਓਏ ਓਏ ਸ਼ਗਨ।
ਗੱਡੀ 'ਚ ਗੱਡੀ 'ਚ ਆਹੋ ਆਹੋ ਉਹਦਾ ਗੁਰਨਾਮ ਭੁੱਲਰ ਦਾ ਜੀ।
ਨਾਲੇ ਇੰਨਾ ਫਾਇਦਾ ਵੀ ਇੱਕ ਦਿਨ ਤੇ ਮੁੰਡਾ ਵਿਆਹ ਹੀ ਜਾਣਾ ਸੀ।
ਆ ਸ਼ਗਨ ਦਾ ਹੋਇਆ ਸੀ
ਖਾਵਾਂਗੇ। ਕਿਹੜਾ?
ਚਲੋ ਵਧੀਆ ਕੀਤਾ ਵਾਹਿਗੁਰੂ ਨੇ।
ਆਹ ਖਾਣ ਲੱਗੇ ਰੋਟੀ।
ਚੌਲਾਂ ਵਾਲੇ ਲੂਣਾ ਤੇ ਹਾਂ।
ਖੰਡ।
ਅਮਰੀਕਾ ਨੇ ਬੜਾ ਕੁਝ ਸਿਖਾਤਾ ਜੀ। ਹੂੰ।
ਦੱਸ ਉਧਰ ਫੋਨ
ਮਾਸੀ ਦੇ ਮੁੰਡੇ ਨਾਲ ਇੰਟਰੋਡਕਸ਼ਨ ਕਰਾ ਦਿਓ ਫਿਰ ਹੋਰ ਕੀ।
ਕਰਾਣਾ ਫਿਰ ਦੱਸ ਉਹਨਾਂ ਨੂੰ।
ਮੁੰਡਾ ਮਾਸੀ ਦਾ।
ਮੈਂ ਮੰਗਾਉਣੇ ਇਹਨਾਂ ਦੇ ਬੜੇ ਬੜੇ ਜਿਹੇ ਨਹੀਂ ਹੁੰਦੇ।
ਮੁੰਡਾ
ਮਾਸੀ ਦਾ ਉਹ ਆ ਗਿਆ ਉਧਰ।
ਮੁੰਡਾ ਮਾਸੀ ਦਾ। ਲਓ ਜੀ ਕਰੋ ਚੈੱਕ।
ਕਹਿੰਦੇ ਵੀਰੇ ਉਹ ਅਸੀਂ ਸ਼ੂਟਿੰਗ ਕਰਨ ਚੱਲੇ ਆ।
ਕਿਹਨੂੰ ਉਡਾਓਗੇ? ਕਿਹਨੂੰ ਮਾਰੋਗੇ ਪਹਿਲਾਂ?
ਗੋਲੀ ਨਹੀਂ ਵਿੱਚ।
ਵੇਖ ਲਓ ਕਿਤੇ ਖਾਲੀ ਵੀ ਚੱਲ ਜਾਂਦੀ ਹੁੰਦੀ ਹੈ। ਖਾਲੀ ਵੀ ਚੱਲ ਜਾਂਦੀ ਬਾਜੀ।
ਇਹ ਉਧਰ ਵੀ ਆ ਪਾਈ ਫਿਰਦਾ ਸੀ ਮੋਢਿਆਂ ਤੇ।
ਵਿਆਹ 'ਚ ਮੈਂ ਤਾਂ ਰੋਈ ਫਿਰਦਾ
ਆਈ ਵਿਆਹ ਤੇ ਵਿਆਹ ਸ਼ਗਨ ਵਾਲੇ ਦਿਨ। ਆ ਜਦੋਂ ਸ਼ਗਨ ਲਾਇਆ ਨੂੰ।
ਭਾਰੀ ਏ।
ਆਹੋ। ਇਹ ਤਾਂ ਅਸੀਂ ਲਾਈਵ 'ਚ ਵੇਖਿਆ ਮੋਢਿਆਂ ਤੇ ਪਾਈ ਫਿਰਦਾ ਸੀ।
ਹੈ।
ਹੋਰ? ਮੈਂ ਉਧਰ ਮੋਢਿਆਂ ਤੇ ਪਾਈ ਸੀ।
ਮੈਂ ਚਲਾ
ਬਸ ਸੇਮ ਹੀ ਪੈਂਦਾ ਮੈਨੂੰ ਨਾ ਉੱਥੋਂ।
ਨਹੀਂ ਇਹ ਨਿੱਕਾ ਥੋੜਾ ਜਿਹਾ।
ਆ ਉਦੋਂ ਛੋਟਾ ਥੋੜਾ
ਨਹੀਂ ਹਲਕੀ ਪਈ ਏ।
ਹੈ?
ਹਲਕੀ ਏ।
ਹਾਂ।
ਆਹੋ ਅਸਲੀ ਆ?
ਤੇ ਹੋਰ।
ਹੋਰ
ਅੱਛਾ ਆ ਗੋਲੀਆਂ ਵੀ ਅਸਲੀ ਨੇ।
ਉਹ ਲੈ ਜਾ ਦੂਜਾ
ਕੁਛ ਹੈ ਤਾਂ ਨਹੀਂ ਇਹਦੇ ਵਿੱਚ ਐਵੇਂ ਬੰਦਾ
ਉਹ ਪਿਸਤੌਲ
ਪਲਕ ਪਰਾਂ ਰੱਖਣੀ ਕਿਤੇ ਮਾਰਦੇ ਕਿਸੇ ਨੂੰ।
ਬੰਦਾ ਮਾਰਦਾ।
ਉਹ ਪਿਸਤੌਲ ਵੀ ਆ ਗਿਆ।
ਖਾਲੀ ਆ।
ਉਹ ਪਿਸਟਲ ਵੇਖੋ।
ਤੂੰ ਭਰੀ ਚਲਾ ਖਾਲੀ ਕਾ ਚਲਾ ਲਈ
ਇਹਨੂੰ ਪਾ ਕੇ ਦਿਓ ਗੋਲੀ ਵਿੱਚ।
ਓਏ ਪਰਾ ਕਰ ਚਾਚਾ ਲਗਾ ਤੋਂ ਕਰਨੀ ਹੈ।
ਹਾਏ ਮੁਕਾਬਲਾ ਮੁਕਾਬਲਾ।
ਮੇਰੀ ਵੱਡੀ ਏ।
ਆ ਚਾਚੇ ਦੇ ਤੇ ਪੈਸੇ ਵੀ ਲੱਥੇ।
ਚੱਲ
ਇੱਕ ਮਿੰਟ ਆ ਕੀ ਹੋ ਗਿਆ?
ਉਹ ਨੱਪ ਘੋੜਾ
ਲਓ ਚਲਦਾ ਉਹ ਪਹਿਲਾਂ ਨੂੰ ਚੈੱਕ ਚੱਲ।
ਇਹਨੂੰ ਐ ਕਰ ਐ ਉਹ ਆਉਂਦੀ ਹੈ ਉੱਧਰ ਵੇਖ ਉੱਧਰ ਵੇਖ ਤੂੰ ਬੜੀ ਜੀ ਆ।
ਦੱਸ।
ਚੱਲ ਬੋਲ। ਕਿਆ ਕਿੰਨਾ ਟਾਈਮ ਲੱਗੇਗਾ ਪਰੌਂਠਿਆਂ ਨੂੰ?
ਜਾ।
ਹੱਸੀ ਜਾਂਦੀ
ਚੱਲ ਕਹਿ ਕੇ ਆ ਉਧਰ ਆਲੂ ਪਰੌਂਠੇ ਚੱਲ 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 ਚੱਲ।
ਚੱਲ ਦੱਸੋ ਜਾ ਸੰਦੀਪ ਇੱਧਰ ਦੇਖੀ ਜਾਂਦੀ ਚੱਲ ਬੋਲ ਨਾ ਡਾਇਲਾਗ ਹੁਣ
ਬੰਦੂਕ ਕਰ ਤਾਂ ਚੁੱਕੀ ਨਹੀਂ ਜਾਂਦੀ ਵੀ ਚੱਲ ਚੱਲ ਚੱਲ।
ਉਹ ਤੁਹਾਡੀ
ਚੱਲ ਕੋ ਮਾਰ
ਉਹ ਆਂਦੀ ਆਲੂ ਪਰੌਂਠੇ ਆਲੂ ਪਰੌਂਠੇ ਬਣਾਉਂਦੇ ਹੋ ਕਿ ਉਡਾਵਾਂ ਤੁਹਾਨੂੰ?
ਉਹ ਵਿਚਾਰੀ ਅੱਗੇ ਚੁੱਕੀ ਪਈ ਡਾਇਲੋਗ ਵੀ ਤਾਂ ਬੋਲਣਾ ਹੁੰਦਾ ਹੈ
ਹਾਂ।
ਚਾਚੇ ਦੇ ਲਾਵਾਂਗੇ ਨਾ। ਜੇ ਮੈਂ ਅੱਜ ਤੱਕ ਲੋਕਾਂ ਨਾ ਬੁਲਾਇਆ।
ਹਾਂ।
ਬੱਤੀ ਬੋਲ।
ਇਹ ਤੇ ਕਰਨ ਔਜਲਾ ਹੀ ਬੁਲਾਏਗੀ। ਹੈ ਪਲਕ? ਕਰਨ ਔਜਲਾ ਬੁਲਾਓ ਬਾਈ ਕਰਨ ਔਜਲਾ।
ਆ ਪੀਣਾ ਕਿ ਪੁੱਤਰ ਵਾਲਾ 8 10 12 ਮਰਜ਼ੀ ਆਪਣੀ
ਟਾਈਮ 10 ਲਾਓ 12 ਲਾਓ ਆਪਣੀ ਮਰਜ਼ੀ।
ਆ ਲੱਗੀ ਉਹ ਦੂਸਰੀ ਛਕੇ
ਗੁੱਡ ਮਾਰਨਿੰਗ ਹੋ ਗਈ ਸਾਡੇ ਕੋਲ। ਤੇ ਉਧਰ ਆਲੂ ਦੇ ਪਰੌਂਠੇ ਪੱਕਦੇ ਪਏ ਨੇ।
ਦਾ ਦਾਣਾ ਤੇ ਆਵਾਜ਼ ਪੂਰੀ ਕਰ ਆਵਾਜ਼ ਪੂਰੀ ਕੱਢਦੇ ਗੋਲੀ ਵਾਲੀ
ਇੱਧਰ ਆ ਬੈਠੇ ਨੇ। ਆ ਆਪਣੇ ਭਾਜੀ ਬੈਠੇ ਨੇ।
ਤੂੰ ਮਾਂ ਤੇ ਨਹੀਂ ਕੱਢਦੇ ਤੇ ਜਾ ਵੇਖਾ ਇਹ ਚਾਹ ਸਿਲੰਡਰ ਪੈਂਦਾ ਹੀ
ਉਧਰ ਬਣਾ ਕੇ
ਲੈ ਵੀ ਇੱਧਰ ਲੱਗੇ ਨੇ। ਬ੍ਰੇਕਫਾਸਟ ਦੀ ਤਿਆਰੀ ਕਰਨ। ਤੇ ਇੱਧਰ ਖਾ ਵੀ ਰਹੇ ਨੇ ਭਾਜੀ ਹੁਣੀ।
ਚਾਹ ਪੀ
ਹਾਂ
ਟੈਂਠਲ ਜੀ ਦਵਾਂ ਦਾ।
ਲਵ you truck ਭਰ ਕੇ ਇਹਨਾਂ ਨੇ ਮੈਨੂੰ ਵਿਖਾਈ ਜਾਂਦਾ ਮੈਂ
ਇੱਧਰ ਸਾਡੇ ਭਾਬੀ ਰੀ ਲੱਗੇ ਨੇ ਰੋਟੀ ਬਣਾਉਣਾ।
ਨਹੀਂ ਮਿਲਾ ਤਾਂ ਓਏ।
ਨਹੀਂ ਨਹੀਂ ਸ਼ਗਨ ਉਹ ਆਪਣਾ ਤੂੰ ਮੈਨੂੰ ਵਿਖਾ ਤੇ ਰਿਹਾ ਸਾਰਿਆਂ ਨੂੰ ਤੂੰ ਮੇਰੇ ਵੱਲ ਕਰ ਜਵਾਬ ਦੇਣਾ ਨਹੀਂ ਨਹੀਂ ਹੈ ਸ਼ਗਨ।
ਭਾਬੀ ਜੀ ਸੇ ਹਾਏ ਭਾਬੀ ਜੀ ਹੱਸੀ ਜਾਂਦੇ ਨੇ।
ਮੇਰੀ ਗੱਲ ਸੁਣ ਮੈਂ ਗਿਆ ਨਾ।
ਹੈਂ।
ਮੈਂ ਕਿਹਾ ਤੂੰ ਮੈਨੂੰ ਵਿਖਾਈ ਤੇ ਜਾਣਾ ਹੈ।
ਹੂੰ।
ਮੇਰਾ ਚਿਹਰਾ ਵੇਖ ਕੇ ਕਈਆਂ ਨੇ ਖੁਸ਼ ਹੋਣਾ ਤੇ ਕਈਆਂ ਮਜ਼ਾਕ ਨਹੀਂ।
ਅੱਜ ਮੈਂ ਤੇਰੀ ਖਾਈਆਂ ਪਈਆਂ ਥੋੜੀਆਂ ਮੇਰੇ ਪਈਆਂ
ਗਰਮ ਗਰਮ ਪਰੌਂਠੇ।
ਨਾ ਯਾਰ ਮੈਂ ਕਿੱਥੋਂ ਲੱਗੇ
ਨਹੀਂ ਨਹੀਂ
ਕੌਣ ਖਾਏਗਾ
ਉਧਰ ਦੇ ਰੋਟੀ ਉਹਨਾਂ ਨੂੰ ਆ ਵੇ ਇੱਧਰ ਨੀਤੂ ਰੋਟੀ ਖਾ ਲਓ ਆ ਜਾਓ ਇੱਧਰ
ਚਲੋ ਵਾਹਿਗੁਰੂ ਸਾਹਿਬ ਨੂੰ ਚੱਲ ਤੰਦਰੁਸਤ ਰੱਖੇ
ਚਲੋ ਖਾਓ ਰੋਟੀ ਤੁਸੀਂ ਵੀ।
ਹਾਂ ਤੇ ਬਾਕੀ ਆਪਾਂ ਵਾਰੀ ਵਾਰੀ ਚੱਲ ਚੱਲੀਏ
ਚੱਲ ਬਲਕਾ।
This is your drawing.
ਤੂੰ ਤੂੰ ਹੀ ਪਾਲਾ ਤੂੰ ਪਈ ਚਾਰ
It's good. ਪਾ ਦੇ ਪਲਕ ਮੇਰਾ ਵੀ ਦਹੀਂ।
ਉਹ ਲੱਗ ਤੂੰ ਉੱਧਰ ਬੜਾ ਯਾਰ
ਦਹੀਂ ਪਾ ਦੇ। ਅਚਾਰ ਰੱਖ ਦੋ। ਨਾਲ ਲਾਵਾਂ ਦਾ ਮੇਰਾ ਵੀ ਆਲੂ ਪਰੌਂਠੇ ਖਾਣ ਨੂੰ ਦਿਲ ਕਰ ਰਿਹਾ। ਮੈਂ ਕਿਹਾ ਤੈਨੂੰ ਕੂਰੀਅਰ ਕਰਾ ਦਿੰਨੇ ਆ।
ਆਓ
ਇੱਧਰ ਬਣ ਰਹੇ ਨੇ ਆਲੂ ਪਰੌਂਠੇ। ਚਲੋ ਪਲਕ ਉੱਥੇ ਬਹਿ ਜਾਂਦੇ ਟੇਬਲ ਤੇ ਇੱਥੇ। ਗਰਮਾ ਗਰਮ ਆਲੂ ਕੇ ਪਰਾਂਠੇ।
ਉਹ ਚੁੱਕਾ ਸਮਾਨ ਕੋਈ ਚੱਕ
ਨਹੀਂ।
ਵੀ ਤੂੰ ਆਇਆ
ਜਦੋਂ ਮੇਰੀ ਵਹੁਟੀ ਆਏਗੀ ਉਦੋਂ ਉਦੋਂ ਮੂੰਹ ਆਏ ਫਿਰ।
ਅੱਛਾ। ਇੱਕ ਵਾਰੀ ਫਿਰ।
ਜਦੋਂ ਮੇਰੀ ਵਹੁਟੀ ਆਏਗੀ ਮੇਰੀ ਧਰਮ ਪਤਨੀ ਆਏਗੀ ਉਦੋਂ
ਵਾਹ।
ਪ੍ਰਦੀਪ
ਮੂੰਹ ਆ ਗਏ।
ਹਾਂ ਸ਼ਗਨ
ਕੌਰ ਪ੍ਰਦੀਪ ਕੌਰ।
ਆ ਸਾਡੀ ਭਾਬੀ ਪ੍ਰਦੀਪ ਕੌਰ।
ਸ਼ਗਨ ਲੱਗ ਗਿਆ?
ਦਰਾਣੀ ਦਰਾਣੀ ਤੁਹਾਡੀ।
ਸ਼ਗਨ ਲੱਗ ਗਿਆ ਨਾ?
ਇਹ ਸਾਡੀ ਭਾਬੀ ਪ੍ਰਦੀਪ ਕੌਰ ਆ ਵੇਖ ਲਓ ਪਰੌਂਠੇ ਖਵਾ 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 ਦੀ
ਇੱਥੇ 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 ਤੇ ਆ ਜਾ।
ਮੇਰੀ ਦਰਾਣੀ।
ਨਾ।
ਉਹ ਆ ਤੇ ਜਾ।
ਹਾਂ।
ਨਾਲ ਵਿੱਚ ਸ਼ਗਨ ਦੇ ਉਹ ਫੀਚਰ ਪਾਵਾਂਗੇ ਨਾ ਸ਼ਗਨ ਵਾਲੇ।
ਹਾਂ।
ਹਾਂ।
ਹਾਂ, ਦੱਸੋ।
ਸ਼ਗਨ ਲੱਗ ਗਿਆ ਹੁਣ ਵਿਆਹ ਵੀ ਹੋ ਜਾਣਾ ਤੇ ਚਲੋ ਵਧੀਆ।
ਯਾਰ ਕਰਾਓ ਰਿਸ਼ਤਾ ਰੁਸ਼ਤਾ।
ਅੱਛਾ ਉਹ ਨੰਬਰ ਤੇ ਹੀ ਕੁੜੀ ਦਾ ਬੂਟ ਤਾਂ
ਨਹੀਂ
ਤੁਸੀਂ ਫਿਰ ਆਪਣੀ ਅਸਲੀ ਉਮਰ
ਉਹਦੇ 'ਚ ਹੀ ਹੋਣਾ ਹੈ।
ਉਹ ਗੱਲ ਸੁਣੋ ਉਹ ਗੱਲ
ਦੱਸੋ ਨਾ।
ਮੇਰੀ ਤਾਂ ਰਾਈਟ 2 11 1980 ਹੈ।
ਸੁਣੋ ਹੈਲੋ ਮੈਂ ਹੁਣੇ ਜੰਮਿਆ। ਮੈਂ ਹੁਣੇ ਜੰਮਿਆ ਜੇ।
ਤੁਹਾਡੇ ਬੱਚੇ ਵੀ ਨਾਲ ਹੀ ਹੋ ਗਏ ਨੇ।
ਸਾਧਨ ਭਾਵੇਂ ਦਸੰਬਰ ਚ ਕਢਾ ਲਓ ਪਰ ਵੱਜੇਗਾ ਤੇ ਮਾਡਲ ਹੋਈ ਨਾ।
ਆ ਟੂਮ ਆਈ ਨਾਲ।
ਹਾਂ।
ਉਹ ਆ ਟੂਮ ਆਈ ਨਾਲ।
ਕਿਹੜੇ ਸੰਨ ਦਾ ਜਨਮ ਹੈ ਤੇਰਾ?
ਇਹ ਉਹਨਾਂ ਨੇ 95 ਤੋਂ ਵੱਜਣਾ ਚਾਹੀਦਾ ਨਾ 95 96
ਤੇਰਾ ਕਿਹੜੇ ਦਾ ਹੈ?
95 ਨਵੰਬਰ।
ਥੋੜਾ ਚੱਕਰ ਟਕਾ ਕੇ ਮਾਰੋ। 30 ਸਾਲ ਦਾ ਜੇ।
ਤੇਰੀ ਰਿਕਾਰਡਿੰਗ ਕਰਕੇ ਪਿੰਡ ਵਾਲਿਆਂ ਨੂੰ ਭੇਜ ਦੇਣੀ ਹੈ।
ਆਓ ਇਹਦੀ ਭੇਜੋ ਪਿੰਡ ਵਾਲੇ ਨੂੰ ਵੀਡੀਓ ਬਣਾ ਕੇ
ਨਹੀਂ ਸਾਡਾ ਤੇ ਲੈਵਲ ਹੀ ਹੋਰ ਹੈ ਨਾ ਭਾਬੀ ਜੀ ਆਪਣਾ ਲੈਵਲ ਤੇ ਹੋਰ ਆ ਆਪਾਂ ਤੇ ਦੂਜਿਆਂ ਦੀ ਗੱਲ ਕਰਦੇ ਪਏ ਆ।
ਲੈ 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 ਦੂਜੇ ਦੀ ਗੱਲ ਕਰਦੇ
ਹੋਰ?
ਇਹ ਨਾ ਪ੍ਰੀਤ ਇਹਨਾਂ ਦੀ ਲੜਾਈ ਜਦੋਂ ਹੋਈ ਨਾ ਮੈਨੂੰ ਯਾਦ ਹੈ ਸੱਤੂ ਵਾਲਾ ਨਾਲ।
ਆਹੋ। ਹਾਂ। ਉਹ
ਨਾ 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 ਇਹ ਨਹੀਂ ਨਹੀਂ ਵੇਖਿਓ ਨਹੀਂ ਨਹੀਂ ਨਹੀਂ।
ਤੇਰੀ ਵਹੁਟੀ ਆਈ ਨਾ।
ਨਹੀਂ ਭਰਨਾ ਪੁੱਤਰ ਨਹੀਂ ਨਹੀਂ ਫੜ
ਇਹ ਪਹਿਲੀ ਵਾਰੀ ਆਈ ਹੈ।
ਤੇਰੀ ਵਹੁਟੀ ਆਏਗੀ ਉਹ ਮੈਨੂੰ ਦਵਾਂਗੇ।
ਓਏ ਨਹੀਂ
ਉਹ ਨਹੀਂ ਮੈਂ ਤੂੰ ਮੈਂ ਸਾਡੇ ਤੇ ਤੈਨੂੰ ਦੇਣਾ ਕੋਈ ਕੋਈ ਤੈਨੂੰ ਕੱਖ ਦੇਣਾ
ਇਹਨੂੰ ਨਹੀਂ ਦਿੰਦੇ ਤੂੰ ਆਪਣੀ ਲੈ ਕੇ ਆਏਗਾ ਦੇ
ਨਹੀਂ
ਜਾਂ ਤਾਂ ਤੂੰ ਲੀਡਰ ਲੱਗ ਜਾ।
ਦਾਂਗੇ।
ਦਾਦਾ ਲੈ ਕੇ ਦੇਣਾ
ਤੇਰੀ ਵੋਟੀ ਆਏਗੀ ਉਦੋਂ ਲੈਣਾ।
ਹੈ ਬਈ ਜਾਂ ਤਾਂ ਤੂੰ ਹੁਣ ਸ਼ਗਨ ਲੀਡਰ ਲੱਗ ਜਾ।
ਹਾਂ ਤੂੰ ਤੂੰ
ਮੈਂ ਰਹਿ ਗਿਆ ਮੈਂ ਰਹਿ ਗਿਆ।
ਮੈਨੂੰ ਵੀ ਦੋ ਮੈਨੂੰ ਵੀ ਦੋ।
ਹਨਾ? ਜੋ ਤੇ ਜਾਂ ਫਿਰ ਤੇਰੀ ਜੋ ਵਹੁਟੀ
ਨਾ ਨਾ
ਨਹੀਂ ਭਾਬੀ ਭਾਬੀ ਇਹਨੂੰ
ਜਿੱਥੇ ਵਹੁਟੀ
ਏ ਓਏ ਓਏ ਇਹ ਥੋੜੇ ਨੇ ਹੋਰ ਦੋ।
ਦੇ ਤੇ ਨਾ ਉਦੋਂ ਅਸੀਂ।
ਮੈਂ ਮੈਂ ਰਹਿ ਗਿਆ ਮੈਂ ਰਹਿ ਗਿਆ।
ਅਬ ਸ਼ਰਮਾ ਅਬ ਸ਼ਰਮਾ
ਥੋੜੇ ਨੇ ਕਿਉਂ ਇਹ ਹੋਰ ਦੋ ਥੋੜੇ ਜਿਹੇ।
ਆਪ ਆਉਂਦਾ ਨਾ ਉਦੋਂ।
ਹੈ
ਮੈਨੂੰ ਵੀ ਦੋ ਫਿਰ ਮੈਂ ਵੀ ਤੇ ਜਵਾਕ ਹੀ ਆ ਤੁਹਾਡਾ।
ਕਿਹੜੀ ਕਿਹੜੀ ਗੱਲ ਤੈਨੂੰ ਨੀ ਦੇਣਾ ਕੁਝ ਵੀ ਤੈਨੂੰ ਨਹੀਂ ਨਹੀਂ ਭਾਂਦੀ ਕੋਈ ਨਹੀਂ ਪ੍ਰਦੀਪ ਇਹਦੇ ਜਾਣ ਨੂੰ ਕਦੀ ਕਦੀ ਆਉਂਦਾ ਹੋਵੇ ਫਿਰ ਤੇ
ਕਿੱਧਰ? ਮੈਂ ਕਿਉਂ ਨਹੀਂ ਮੰਨਦੇ ਬਈ?
ਹਾਂ ਤੂੰ ਰੋਜ਼ ਆ ਜਾਂਦਾ ਤੇ।
ਨਹੀਂ ਫਿਰ ਦੋਵੇਂ ਭੈਣ ਭਰਾਵਾਂ ਨੂੰ ਦੋਣਾ ਆਇਆ ਤੇ ਗੱਲ ਗਲਤ ਤੇ ਨਾਲ ਰਵੀ ਨੂੰ ਵੀ ਦੋ।
ਹਾਏ ਮੈਂ ਪਿੱਛੇ ਰਹਿ ਗਿਆ।
ਇਹਨੂੰ ਉਦੋਂ ਦੇ ਦਿੱਤੇ।
ਘੱਟ ਥੋੜੇ ਦਿੱਤੇ ਨੇ ਯਾਰ ਭਾਜੀ ਭਾਬੀ ਕਹਿ ਦੂੰ।
ਹਾਏ।
ਉਹ ਗੱਲ ਸੁਣ ਮੇਰੀ ਤੈਨੂੰ ਕੱਖ ਨਹੀਂ ਮਿਲਣਾ ਕੁੜੀ ਨੂੰ ਦੇਣੇ ਭਾਈ ਭੱਜ।
ਉਧਰ ਹੀ ਫੜਾ ਦੋ ਉਹਨਾਂ ਨੇ ਲੈ ਹੀ ਲੈਣੇ ਨੇ। ਹੈ ਵੇ ਉਹ ਤਾਂ ਵਿਖਾਇਆ ਕੋਈ ਨੀ ਗੁੱਚੀ ਤੋਂ ਵੀ ਲੈ ਕੇ ਆਇਆ ਤੂੰ।
ਬੂਟ ਆ।
ਕਿਹੜੇ? ਆਹ ਤੇ ਗੁਲ ਫੌਜੀਆਂ ਵਾਲੇ ਪਾਈ ਫਿਰਦੇ।
ਇਹ ਉਹ ਫਿਰ ਕਿਤੇ ਪਾਵਾਂਗੇ ਵਹੁਟੀ ਜਦੋਂ ਲਿਆਵਾਂਗਾ ਮੈਂ ਆਪਣੀ।
ਬੜਾ ਸਕੀਨੀ ਜਿਹਾ ਵਲੌਗ ਬਣਦਾ ਉਦੋਂ ਪਾ ਦੇਣਾ।
ਗੁੱਚੀ ਗੁੱਚੀ ਦਾ
ਬਾਕੀ ਇਹਨੇ ਲਿਆ ਇੱਕ ਦੋ।
ਤੈਨੂੰ ਸਾਰੇ ਮਜ਼ਾਕ ਹੀ ਕਰਦੇ ਨੇ
ਵਲੌਗ ਤੇ ਪਾਇਆ ਕੋਈ ਨੀ।
ਉਹ ਅਗਲੇ ਵਲੋਗ ਚ ਆਏਗਾ।
ਗੁੱਚੀ ਦਾ ਵਲੌਗ ਨਹੀਂ ਪਾਇਆ।
ਛਿੱਤਰ ਵੀ ਜੇ ਹੁਣ ਪੈਣਗੇ ਵਹੁਟੀ ਤੋਂ ਬ੍ਰਾਂਡਡ ਦੇ ਪੈਣ। ਚਲੀਏ ਯਾਰ।
ਚਲੋ।
ਆਇਓ ਤੁਸੀਂ ਆਇਓ ਸਰ।
ਛਿੱਤਰ ਪੈਣ ਬ੍ਰਾਂਡਡ ਪੈਣਗੇ ਤਾਂ
ਹੈ ਚਲ ਠੀਕ ਹੈ ਜੀ।
ਮੈਂ ਤੇ ਪਾਉਂਦੀ ਰਹਿਣਾ ਵਾ
ਬਾਏ। ਬਾਏ ਕਰ ਦਿਓ ਉਧਰ ਕੇ ਬਾਏ। ਚਲ ਠੀਕ ਹੈ ਭਾਬੀ ਜੀ। ਚੰਗਾ ਜੀ। ਓਕੇ ਭਾਬੀ ਜੀ।
ਜੇ ਨਹੀਂ ਰਹਿਣਾ ਤੂੰ ਫਿਰ।
ਨਹੀਂ ਫਿਰ ਜਾਂਦੇ ਆ।
ਹਾਂ।
ਇਹਨੇ ਕਹਿਣਾ ਇੱਧਰ ਆਓ ਇਹ ਤਾਂ ਕੋਈ ਗੱਲ ਨਹੀਂ ਠੀਕ ਹੈ ਨੀ ਤੂੰ ਮਿਲ ਲੈ ਤੇ ਆਈ ਜਾਣਾ ਵਾਪਸ।
ਚੰਗਾ ਬਾਏ। ਠੀਕ ਹੈ ਭਾਜੀ।
ਹਾਂ ਨਹੀਂ ਆਇਓ ਜੇ ਤੇ ਮੰਨ ਕੇ
ਹਾਂ।
ਠੀਕ ਹੈ ਭਾਜੀ।
ਲੈ ਕੇ ਭੱਜ ਚੱਲਾ ਨਹੀਂ ਮੈਂ ਤਾਂ ਕਹਿੰਦੀ ਤੈਨੂੰ ਸਫ਼ਰ ਬਹੁਤ ਪੈ ਜਾਣਾ ਹੈ।
ਆ ਨਹੀਂ ਜੇ ਮੰਨ ਗਏ ਜੇ ਨਾ ਗਏ ਨਾ ਤੇ ਚੱਕਰ ਬੜੇ ਚੱਲ ਜਾਂਦੇ ਨੇ।
ਹਾਂ। ਸਾਨੂੰ ਚੱਕਰ ਬੜੇ ਚੱਲਦੇ ਚਲੋ ਵੇਖ ਲਿਓ ਹਾਂਜੀ।
ਚਲ ਠੀਕ ਆ ਪੁੱਤ।
ਜਾਵਾਂ ਲੈ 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 ਲੈ
ਆਲੀ ਘਰ ਆਉਣ ਵਾਲੇ 15 ਮਿੰਟ ਰਹਿ ਗਏ।
ਹੂੰ ਹਾਂ 15 ਮਿੰਟ ਰਹਿ ਗਏ ਨੇ ਚਲੋ।
ਆ 20 ਡਾਲਰ ਜਿੱਤ ਕੇ ਲਿਆਏ ਆ।
ਨਾ ਐ ਪਲਕ ਇਹਦੇ ਵਿੱਚ ਛੋਟੀ ਨਹੀਂ ਕੜੀ ਕੜੀ ਖਾਧੀ ਆ।
ਹਾਂ।
ਪਲਕ ਅੱਗੇ ਅੱਗੇ ਗੱਡੀ ਜਾਂਦੀ ਪਈ ਹੈ।
ਲੈ ਜਦੋਂ ਮੀਤ।